ਉਹਦਾ ਵੀ ਕਦੇ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜਾ ਇਹਦੇ ਮੇਲੇ ਨੂੰ ਲਾਈਵ ਤੱਕ ਰਿਹਾ, YouTube ਦੇ ਉੱਪਰ ਕਦੇ ਲਾਈਵ ਕਰ ਰੱਖਿਆ ਭਰਾ ਨੇ, ਬਹੁਤ ਬਹੁਤ ਧੰਨਵਾਦ ਕਰਦੇ ਆ ਉਹਦਾ ਵੀ। ਇਧਰਲੇ ਪਾਸੇ ਸੇਵਕ ਹੈ ਕਹਿੰਦੇ ਰੱਲੇ ਵਾਲਾ, ਨਾਲ ਹੀ ਬੰਤਾ ਬੁਹਾਰ ਐਕਸ 750, ਉਹ ਤਿਆਰੀ ਫੜ ਲੈਣ ਆਹ ਮੁਕਾਬਲੇ ਤੋਂ ਕਹਿੰਦੇ ਜਿਹੜਾ ਮੁਕਾਬਲਾ ਖੇਡਿਆ ਜਾਵੇਗਾ। ਤੇ ਨਾਲ ਹੀ ਕੁੱਲਰੀਆਂ ਟੋਚਨ ਗਰੁੱਪ ਜੌਂਡੀਅਰ।
ਬਣਾ ਵੀਡੀਓ ਇਹਦੀ।
ਨਾਲ ਹੀ ਪੀਤੀ ਉਪਾਰਜਨ 605, JDLC Brar 5210, Jassa 3630, 5563 ਮਹਿਕਮਾ। ਨਾਲ ਹੀ ਧਰਤੀ ਤੱਕ ਹਨੀ ਸਰਦੂਲਗੜ੍ਹ 60 ਸੋਨਾਲੀਕਾ, ਨਵਾਬ ਪੰਨੂ ਸੋਨਾਲੀਕਾ RX, ਕੁੱਲਰੀਆਂ ਟੋਚਨ ਗਰੁੱਪ, ਨਾਲ ਬਾਬਾ ਜੰਡ ਸਰ।
ਇਹ ਦੂਜੇ 'ਚ ਹੀ ਮੋੜਨ ਲੱਗ ਗਿਆ ਹਨਾ ਓਏ?
ਦੂਜੇ 'ਚ ਹੀ ਮੋੜੂਗਾ।
ਨਾਲ ਹੀ ਜਿਹੜੇ ਜਿਹੜੇ ਆਪਾਂ ਮੈਚ ਬੋਲਿਆ ਹੋਣ ਕੇ ਇਧਰਲੇ ਪਾਸੇ ਕਹਿੰਦੇ ਸੇਵਕ, ਸੇਵਕ। ਨਾਲ ਹੀ ਆਓ ਜੀ 3630 ਡਾਕੂ, ਉਹ ਵੀ ਜਲਦੀ ਆ ਜਾਵੇ। 3630 ਡਾਕੂ। ਇਧਰਲੇ ਪਾਸੇ ਕਹਿੰਦੇ ਰੱਲੇ ਵਾਲਾ, ਰੱਲੇ ਵਾਲਾ ਸੇਵਕ ਹੈ ਵੀ ਰੱਲੇ ਵਾਲਾ, ਰੱਲੇ ਵਾਲਾ ਆਖਿਆ ਕਰੇਗੀ ਗੁੱਡੀ ਚੜ੍ਹ ਲੈਣ ਦੇ। ਇਧਰਲੇ ਪਾਸੇ ਵਾਹ ਓਏ ਵਾਹ ਓਏ ਰੱਲੇ ਵਾਲਿਆ, ਵਾਹ ਓਏ ਰੱਲੇ ਵਾਲਿਆ, ਮੇਰੀ ਤਾਂ ਇੱਕ ਪਾਸਾ ਕਰੀ ਹੁੰਦਾ, ਇੱਕ ਪਾਸਾ ਕਰੀ ਹੁੰਦਾ। ਬਹੁਤ ਬਹੁਤ ਧੰਨਵਾਦ ਹੈ। ਹੈਪੀ ਸਰਪੰਚ ਪੁੱਜਾ, ਯਾਰ ਯਾਰ ਜੀਵਨ ਭਰਾ ਹੋਰੇ ਜਿਹੜੇ ਪੁੱਜੇ ਹੋਏ ਆ, ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ ਵੀ। ਬਲਦੀਪ ਬਾਈ ਜੰਦੀਵਾਲ, ਨਾਲ ਸਤਨਾਮ ਜੰਦੀਵਾਲ ਤੇ ਨਾਲ ਬਿੱਕਰ ਬਾਈ, ਕਦੇ ਸਾਰੇ ਭਰਾ ਪੁੱਜੇ ਹੋਏ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਇਧਰਲੇ ਪਾਸੇ ਆਓ ਰੱਲੇ ਵਾਲਾ, ਰੱਲੇ ਵਾਲਾ, ਵਾਹ ਓਏ ਰੱਲੇ ਵਾਲਿਆ, ਵਾਹ ਓਏ ਰੱਲੇ ਵਾਲਿਆ, ਵੀ ਸਾਰਾ ਮੇਲਾ ਤੂੰ ਲੁੱਟਿਆ, ਤੈਨੂੰ ਕਿਸੇ ਨੇ ਨਹੀਂ ਲੁੱਟ ਲੈ ਜਾਣਾ, ਵੀ ਸਾਰਾ ਮੇਲਾ ਤੂੰ ਲੁੱਟਿਆ। ਉਧਰਲੇ ਪਾਸੇ ਵਾਹ ਓਏ ਰੱਲੇ ਵਾਲਿਆ, ਏ ਤਾੜੀ ਤੂੜੀ ਵੱਜ ਗਈ, ਵੱਜ ਗਈ, ਵੱਜ ਗਈ, ਵੱਜ ਗਈ, ਵੱਜ ਗਈ ਤਾੜੀ, ਵੱਜ ਗਈ ਤਾੜੀ। ਵਾਹ ਓਏ ਰੱਲੇ ਵਾਲਿਆ, ਵਾਹ ਓਏ ਰੱਲੇ ਵਾਲਿਆ। ਇਹ ਸੇਵਕ ਹੈ ਕਹਿੰਦੇ, ਇਹ ਸੇਵਕ ਹੈ। ਨਾਲ ਹੀ ਆਓ ਜੀ ਜਲਦੀ ਦੇ ਨਾਲ। ਬੇਨਤੀ ਹੈ ਬਈ, ਟਰੈਕਟਰ ਤੇ ਪਾਣੀ ਨਹੀਂ ਮਾਰਨਾ। ਬੇਨਤੀ ਹੈ ਬਈ ਕਿ ਇਧਰਲੇ ਪਾਸੇ ਆਓ ਜੀ, ਨਾਲ ਹੀ ਬੰਤਾ ਬੋਹਾ RX 750। ਬੇਨਤੀ ਹੈ ਵੀ ਕਿ ਟਰੈਕਟਰ ਤੇ ਪਾਣੀ ਨਹੀਂ ਲਾਵੇਗਾ ਕੋਈ ਇਧਰਲੇ
ਲਾਊਗਾ ਟਾਈਮ ਕੀ ਆ
ਹੁਣ ਤੀ ਚੱਲ ਅੱਧੀ ਚੜੀ ਲਾਇਆ ਭੈਣ ਚੋਦ ਨੇ
ਪਾਸੇ। ਆਓ ਸੇਵਕ, ਸੇਵਕ
ਲਾ ਲਿਆ।
ਲੇਟ ਲਾਇਆ।
ਵਾਹ ਓਏ ਸੇਵਕਾ, ਵਾਹ ਓਏ ਸੇਵਕਾ, ਨਹੀਂ ਰੀਸਾਂ ਤੇਰੀਆਂ, ਬੱਲੇ ਬੱਲੇ ਕਰਵਾ ਰਿਹਾ ਹੈ। ਇਹ ਕਹਿੰਦੇ ਰੱਲੇ ਵਾਲਾ ਸੇਵਕ, ਆਓ ਰੱਲੇ ਵਾਲਾ ਸੇਵਕ, ਰੱਲੇ ਵਾਲਾ ਸੇਵਕ ਹੈ। ਲੈ ਵੀ ਦਰਸ਼ਕ ਵੀਰੇ, ਤਾੜੀ ਵੱਡੀ ਸਾਰੀ ਮਾਰੋ ਯਾਰ ਜ਼ੋਰ ਦੇ ਨਾਲ। ਵਾਹ ਓਏ ਸੇਵਕਾ, ਮੇਰੀ ਸਾ ਬੱਲੇ
2:25 ਚ ਲਾ ਗਿਆ।
ਹੈਂ
ਬੱਲੇ ਕਰਵਾ ਗਿਆ ਹੈ।
2:25 ਚ ਲਾ ਗਿਆ।
ਆਓ ਜੀ ਨਾਲ ਹੀ ਬੰਤਾ ਬੋਹਾ RX, ਜਲਦੀ ਦੇ ਨਾਲ ਬੰਤਾ ਬੋਹਾ RX 750 ਜਿਹੜਾ ਟਰੈਕ ਤੇ ਆ ਜਾਵੇ।
25 ਚ
ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਟਾਈਮ ਵਾਲਿਆ ਦੱਸ ਓਏ ਕਿੰਨਾ ਕੁ ਟਾਈਮ ਲੱਗਿਆ ਹੈ।
2:24 25 ਹੋ ਗਏ। ਪੀਕ ਵਾਲੀ ਬਣ ਗਈ ਯਾਰ ਹਨਾ।
ਇਹਨੇ ਲੀ ਵਾਟ ਲਈ, ਉਸ ਲਈ ਚ ਨਹੀਂ ਲਿਆ ਇਧਰੋਂ।
ਸਹੀ ਗੱਲ ਆ।
ਕਿੱਥੋਂ ਵੰਡ
ਲੈ ਵੀ ਜਿਹੜਾ ਤਰਾਜ ਲੱਗਿਆ ਟਰੈਕਟਰ ਦੇ ਉੱਤੇ ਪਾਣੀ ਦਾ।
ਸੋਹਣਾ ਚੱਲਿਆ ਟਰੈਕਟਰ ਯਾਰ।